ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਹੰਸਾਲੀ ਖੇੜਾ ਵਿਖੇ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦਾ ਸਾਲਾਨਾ ਨਤੀਜਾ ਐਲਾਨਿਆ ਗਿਆ, ਜੋ ਕਿ ਸੌ ਪ੍ਰਤੀਸ਼ਤ ਤੇ ਸ਼ਾਨਦਾਰ ਰਿਹਾ। ਇਸ ਮੌਕੇ ਪਹਿਲਾ, ਦੂਜਾ ਤੇ ਤੀਜਾ ਸਥਾਨ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਮੈਡਲਾਂ ਅਤੇ ਸਰਟੀਫਿਕੇਟ ਰਾਹੀਂ ਸਨਮਾਨਿਤ ਕੀਤਾ ਗਿਆ।
ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸਕੂਲ ਹੰਸਾਲੀ ਖੇੜਾ, ਜੋ ਸਾਲ ਦਾ ਲੇਖਾ ਜੋਖਾ ਆਪਾਂ ਕਹਿੰਦੇ ਆ, ਅੱਜ ਰਿਜ਼ਲਟ ਕੱਢਿਆ ਬੱਚਿਆਂ ਦਾ। ਸਾਡੇ ਇਹ ਸਕੂਲ ਸੱਚਖੰਡ ਵਾਸੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਨੇ ਚਲਾਇਆ ਚਲਾਇਆ ਉੱਦਾਂ ਹੀ ਚੱਲ ਰਿਹਾ। ਹੁਣ ਬਾਬਾ ਪਰਮਜੀਤ ਸਿੰਘ ਜੀ ਅੱਜ ਸਾਡੇ ਵਿੱਚ ਬੈਠੇ ਨੇ। ਹੁਣ ਜੋ ਅੱਜ ਰਿਜ਼ਲਟ ਕੱਢਿਆ, ਉਹਦੇ ਵਿੱਚ ਬੈਠੇ ਨੇ ਅਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਆ। ਅਸੀਂ ਤਾਂ ਸਾਰੇ ਬੱਚਿਆਂ ਨੂੰ ਉਹੀ ਅਪੀਲ ਕਰਦੇ ਵੀ ਇਹ ਜਿਹੜੇ ਸਕੂਲ ਦੀ ਸਾਡੇ ਫੀਸ ਬਹੁਤ ਸਕੂਲਾਂ ਨਾਲੋਂ ਘੱਟ ਫੀਸ ਆ। ਜਿਹੜਾ ਸਾਡਾ ਵੈਨ ਚਾਰਜ ਆ, ਉਹ ਵੀ ਤਾਂ ਜੋ ਸਕੂਲਾਂ ਨਾਲੋਂ, ਮੈਂ ਕਈ ਸਕੂਲਾਂ ਦਾ ਮੰਗਾ ਕੇ ਦੇਖਿਆ, ਸਾਡਾ ਮਤਲਬ ਬਹੁਤ ਘੱਟ ਆ। ਅਸੀਂ ਪਿੱਛੇ ਵੀ ਸਾਡੇ ਕਹਿ ਰਹੇ ਸੀ ਅਸੀਂ ਮਤਲਬ ਜਿਸ ਤਰ੍ਹਾਂ ਤੇਲ ਵਧੀ ਜਾਂਦਾ, ਟੈਕਸ ਵਧੀ ਜਾਂਦਾ, ਸਾਰਾ ਚੀਜ਼ਾਂ ਵਧੀਆ, ਸਾਡਾ ਬਹੁਤ ਘੱਟ। ਨਵੀਆਂ ਬੱਸਾਂ, ਅੱਜ ਵੀ ਮਹਾਂਪੁਰਸ਼ਾਂ ਨੂੰ ਬੇਨਤੀ ਕਰਦੇ ਵੀ ਸਾਡੀਆਂ ਤਿੰਨ ਬੱਸਾਂ ਪੁਰਾਣੀਆਂ ਹੋ ਗਈਆਂ। ਬਾਬਾ ਜੀ ਨੇ ਜਦੇ ਕਹੇ ਤੋਂ ਭਾਈ ਨਵੀਆਂ ਲੈ ਲਓ, ਅਤੇ ਸਾਡੇ ਬੈਂਕ ਵਾਲੇ ਆਏ ਵੀ ਸੀ, ਜਦੇ ਜੋ ਕਹੇ ਨੇ ਵੀ ਇਹਨਾਂ 'ਤੇ ਆਪਣਾ ਕਰਾ ਕੇ ਨਵੀਆਂ ਬੱਸਾਂ ਪਾਓ। ਅਸੀਂ ਤਾਂ ਬੱਚਿਆਂ ਦੇ ਮਾਂ ਬਾਪਿਆਂ ਨੂੰ ਅਪੀਲ ਕਰਦੇ ਵੀ ਜੇ ਬਾਬਾ ਜੀ ਦੇ ਸਕੂਲ ਆ, ਇਹ ਵਧੀਆ ਸਕੂਲ ਆ, ਫੀਸਾਂ ਘੱਟ ਹੈ, ਸਹੂਲਤਾਂ ਜ਼ਿਆਦਾ। ਜਿਸ ਤਰ੍ਹਾਂ ਸਾਡੇ ਉਰੇ ਦੰਦਾਂ ਦਾ ਹਸਪਤਾਲ ਵੀ ਹੈ, ਉਹ ਵੀ ਚੱਲ ਰਿਹਾ, ਅੱਖਾਂ ਦਾ ਹਸਪਤਾਲ ਵੀ ਚੱਲ ਰਿਹਾ। ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਇੱਥੇ ਮਹਾਂਪੁਰਸ਼ਾਂ ਕੋਲ ਆ ਕੇ ਬੇਨਤੀ ਕਰ ਸਕਦੇ ਆ। ਜਿਹੜਾ ਨਵਾਂ ਸੈਸ਼ਨ ਸਾਡਾ ਸ਼ੁਰੂ ਹੋ ਗਿਆ, ਪਹਿਲਾਂ ਵੀ ਦੱਸਿਆ, ਸਾਰੇ ਆਲੇ ਦੁਆਲੇ ਸਕੂਲ ਜਿਹੜੇ ਖੁੱਲ੍ਹੇ ਆ, ਉਹਨਾਂ ਨੂੰ ਫੀਸਾਂ ਘੱਟ ਆ। ਬਾਬਾ ਜੀ ਨੇ ਵੀ ਇਹੀ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਨੇ, ਵਧ ਵਧੀਆ ਵੱਧ ਤੋਂ ਵਧੀਆ ਪੜ੍ਹਾਈ ਹੁੰਦੀ ਹੈ, ਵਧੀਆ ਸਾਡਾ ਸਟਾਫ ਆ। ਜੋ ਕਿਸੇ ਨੂੰ ਦਿੱਕਤ ਆਉਂਦੀ ਹੈ, ਅਸੀਂ ਹਰ ਰੋਜ਼ ਇੱਥੇ ਹੁੰਦੇ, ਸਾਨੂੰ ਦੱਸਣ।
ਜਿਹੜਾ ਰਿਜ਼ਲਟ ਆਊਟ ਅੱਜ ਕੀਤਾ ਗਿਆ ਜੀ, ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ ਕਿ ਕਿਵੇਂ ਦਾ ਰਿਜ਼ਲਟ ਰਿਹਾ ਜੀ ਬੱਚਿਆਂ ਦਾ?
ਰਿਜ਼ਲਟ ਸਾਡਾ ਬਹੁਤ ਵਧੀਆ। ਕੱਲ੍ਹ ਜਿਹੜਾ ਰਿਜ਼ਲਟ ਕੱਢੇ, ਮੈਂ ਇੱਥੇ ਦੇਖ ਕੇ ਗਿਆ, ਕਿਉਂ ਮੈਂ ਟਰੱਸਟ ਦਾ ਮੈਨੇਜਰ ਹੋ ਕੇ ਮੇਰੇ ਜਿਹੜੇ ਸਰਟੀਫਿਕੇਟ ਦਿੱਤੇ, ਮੈਂ ਸਾਈਨ ਕਰਕੇ ਗਿਆ, ਨਾਲ ਦੀ ਨਾਲ ਦੇਖ ਕੇ ਗਿਆ। ਬਹੁਤ ਵਧੀਆ ਰਿਜ਼ਲਟ ਆਇਆ। ਫਸਟ ਸੈਕਿੰਡ ਬੱਚੇ ਆਏ ਆ, ਸਾਰਿਆਂ ਨੂੰ ਇਨਾਮ ਪ੍ਰਾਈਜ਼ ਦਿੱਤਾ ਗਿਆ। ਅਤੇ ਅੱਗੇ ਨੂੰ ਜਿਹੜੇ ਬੱਚੇ ਸਾਡੇ ਫਸਟ ਆਣੇ, ਕੋਈ ਸਾਡੇ ਸੱਜਣ ਬਾਬਾ ਜੀ ਦੇ ਆਉਂਦੇ ਆ, ਉਹ ਉਹ ਹਰੇਕ ਬੱਚਾ ਜਿਹੜਾ ਫਸਟ ਆਊ, ਉਹਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਉਹ ਉਹ ਦੇਣਗੇ ਪੰਜ ਕਲਾਸਾਂ ਨੂੰ, ਉਹ ਅਸੀਂ ਦੇਵਾਂਗੇ।
ਜਿਹੜੀਆਂ ਵੱਡੀਆਂ ਕਲਾਸਾਂ, ਅਸੀਂ ਉਹ ਬ- ਬੇਨਤੀ ਕਰਾਂਗੇ ਉਹਨੂੰ, ਜੇ ਕੈਨੇਡਾ ਤੋਂ ਆਏ ਭਾਈ, ਜਿਹੜੇ ਛੋਟੇ ਬੱਚੇ ਉਹਨਾਂ ਨੂੰ ਵੀ ਤੁਸੀਂ ਦੇ ਕੇ ਜਾਓ ਕਿ ਬੱਚਿਆਂ ਦਾ ਉਤਸ਼ਾਹ ਵਧੇ ਤੇ ਵਧੀਆ ਪੜ੍ਹਾਈ ਹੋਵੇ।
ਅੱਜ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੈ ਕਿ ਸਕੂਲ ਦਾ ਐਨੂਅਲ ਰਿਜ਼ਲਟ ਜਿਹੜਾ ਉਹ ਡਿਕਲੇਅਰ ਹੋਇਆ ਔਰ ਜਿਹੜੇ ਅਗਲੇ ਸੈਸ਼ਨ ਹੈ ਜਿਹੜਾ, ਉਹ ਪਹਿਲੀ ਤਾਰੀਖ ਤੋਂ ਸ਼ੁਰੂ ਹੋ ਜਾਣਾ। ਤੇ ਅਸੀਂ ਇੱਦਾਂ ਹੀ ਆਸ ਕਰਦੇ ਹਾਂ ਕਿ ਸੰਗਤਾਂ ਜਿਹੜੀਆਂ ਨੇ ਆਲੇ ਦੁਆਲੇ ਇਲਾਕੇ ਦੀਆਂ, ਉਹ ਇੱਦਾਂ ਹੀ ਜਿੱਦਾਂ ਪਹਿਲਾਂ ਸਹਿਯੋਗ ਰੱਖਦੀਆਂ ਨੇ, ਸਹਿਯੋਗ ਜਾਰੀ ਰੱਖਣਗੀਆਂ ਔਰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਔਰ ਸੰਗਤਾਂ ਦੀ ਸੇਵਾ ਕਰਨ ਦਾ ਮੌਕਾ ਦੇਣਗੀਆਂ।
ਕੀ ਇਹ ਰਿਜ਼ਲਟ, ਅੱਜ ਦਾ ਕੀ ਰਿਜ਼ਲਟ ਰਿਹਾ ਜੀ?
ਰਿਜ਼ਲਟ ਜਿਹੜਾ ਹੈਗਾ, ਕੋਈ ਵੀ ਜਿਹੜੇ ਫਸਟ ਆਏ, ਸੈਕੰਡ ਆਏ, ਥਰਡ ਆਏ, ਉਹ ਸਾਰਿਆਂ ਨੂੰ ਪ੍ਰਾਈਜ਼ ਦਿੱਤੇ ਗਏ ਆ। ਬਾਕੀ ਦੇ ਜਿਹੜੇ ਤਕਰੀਬਨ ਸਾਰੇ ਰਿਜ਼ਲਟ ਬੱਚੇ ਪਾਸ ਨੇ, ਸੌ ਪਰਸੈਂਟ ਰਿਜ਼ਲਟ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।